ਦੋਸਤੋ, ਕੁਛ ਵੀ ਕਿੰਨੀ ਵੀ ਕੰਟਰੀ, ਕੈਨੇਡਾ ਜੋ ਵੀ ਹੈਗਾ, ਸਾਰੇ ਇਕੱਤਰ ਹੋਇਆ। ਆਪਾਂ ਗੱਲਬਾਤ ਕਰ ਆਪਣੇ ਨਾਲ ਜਿਹੜੀਆਂ ਬੈਠੀਆਂ ਸਾਹਮਣੇ ਸਾਰੀ ਮਹਾਨ ਸ਼ਖਸੀਅਤਾਂ ਨੇ, ਜੋ ਕੋਈ ਕਬੱਡੀ ਪਲੇਅਰ ਆ, ਜੋ ਪੰਜਾਬ ਨੂੰ ਦੇਣਾ, ਜੋ ਕੋਈ ਸਮਾਜ ਨੂੰ ਦੇਣਾ, ਸਾਰੇ ਉਹ ਬੰਦੇ ਇਕੱਤਰ ਹੋਏ ਆ। ਆਪਾਂ ਕੋਸ਼ਿਸ਼ ਕਰਾਂਗੇ ਕੱਲੇ ਕੱਲੇ ਨਾਲ ਗੱਲ ਕਰਨ ਦੀ ਵੀ ਪੰਜਾਬ ਦਾ ਜਿਵੇਂ ਕਿ ਦੂਰ ਹੋਇਆ ਪੰਜਾਬ ਤੋਂ, ਉੱਥੇ ਰਹਿ ਰਹੇ ਆ, ਪੰਜਾਬ ਨਾਲ ਕਿੰਨੇ ਕੁ ਜੁੜੇ ਆ ਤੇ ਕੀ ਪੰਜਾਬ ਬਾਰੇ ਸੋਚਦੇ ਆ। ਸਭ ਤੋਂ ਪਹਿਲਾਂ ਜਿਵੇਂ ਕਿ ਬਾਈ ਜੈਲਾ ਜੀ, ਜੋ ਕਿ ਆਪਣੇ ਆਪਣੇ ਜਾਣ ਪਹਿਚਾਣ ਦੇ ਮਹਿਤਾਜ ਨਹੀਂ ਹੈਗੇ, ਸਾਰੇ ਲੋਕ ਇਹਨੂੰ ਜਾਣਦੇ ਆ। ਸੋ ਬਾਈ ਜੀ, ਸਭ ਤੋਂ ਪਹਿਲਾਂ ਇਹ ਕਹੂੰਗਾ ਵੀ ਜਿਵੇਂ ਤੁਸੀਂ ਕਿੰਨੇ ਟਾਈਮ ਤੋਂ ਬਾਹਰ ਗਏ ਹੋ ਤੇ ਪੰਜਾਬ ਦੀ ਜੋ ਅੱਜ ਦੀ ਕੰਡੀਸ਼ਨ ਆ, ਜਾਂ ਤੁਸੀਂ ਪੰਜਾਬ ਨੂੰ ਜੋ ਸਾਨੂੰ ਪਤਾ ਹੀ ਆ ਵੀ ਪੰਜਾਬ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਕਲਚਰ ਨੂੰ ਤੁਸੀਂ ਪਸੰਦ ਕਰਦੇ ਹੋ, ਉਹਨੂੰ ਲਾਈਕ ਕਰਦੇ ਹੋ, ਉਹਨਾਂ ਲਈ ਬਹੁਤ ਕੁਝ ਤੁਸੀਂ ਕਰ ਰਹੇ ਹੋ। ਤੁਸੀਂ ਕੀ ਕਹਿਣਾ ਚਾਹੋਗੇ ਪੰਜਾਬ ਦੇ ਲੋਕਾਂ ਲਈ, ਕੋਈ ਮੈਸੇਜ?
ਹਾਂਜੀ ਬਾਈ, ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਜਿਹੜੇ ਸਾਡੇ ਨਾਲ ਜੁੜੇ ਹੋਏ ਆ ਭਰਾ ਵੀਰ ਦੇਖ ਰਹੇ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹੂੰ
ਅਸੀਂ ਸਾਰੇ ਵੱਖ-ਵੱਖ ਦੇਸ਼ਾਂ ਤੋਂ ਇਕੱਠੇ ਹੋਏ ਆ ਅੱਜ ਸਬੱਬ ਨਾਲ, ਸਾਰੇ ਐਨ ਆਰ ਆਈ ਭਰਾ ਤੇ ਸਾਰੇ ਇਕੱਠੇ ਹੋਏ ਆ।
ਜੀ
ਕੁਲਵੀਰ ਹੋਣੀ ਬਾਈ ਨਾਲ ਆਏ ਆ।
ਹੂੰ ਹਾਂ ਹਾਂ
ਹਾਂਜੀ, ਆਪਣੇ ਸੁੱਖੀ ਹੋਣਾ ਦੇ ਭਰਾ ਦਾ ਵਿਆਹ ਸੀ, ਜਾਗੋ ਤੇ ਇਕੱਠੇ ਹੋਏ ਆ।
ਹਾਂ, ਲੱਕੀ ਦੀ ਮੈਰਿਜ ਜਾਗੋ ਸੀਗੀ ਲੱਕੀ।
ਲੱਕੀ ਦੀ ਮੈਂ ਜਾਗੋ ਸੀ, ਹਾਂਜੀ।
ਹਾਂ, ਤੇ ਤੁਸੀਂ ਜਿਵੇਂ ਹੁਣ ਪੰਜਾਬ ਤੋਂ ਤੁਸੀਂ ਕਾਫੀ ਲੰਮੇ ਸਮੇਂ ਤੋਂ ਦੂਰ ਹੋ ਤੇ ਤੁਸੀਂ ਡਿਫਰੈਂਸ ਕੀ ਸੋਚਦੇ ਹੋ ਪੰਜਾਬ ਨਾਲ? ਤੁਸੀਂ ਜੁੜੇ ਬਹੁਤ, ਮੈਂ ਦੇਖ ਰਿਹਾ ਤੁਹਾਨੂੰ, ਤੁਹਾਡੀਆਂ ਅਕਸਰ ਵੀਡੀਓ ਦੇਖਦੇ ਹਾਂ ਅਸੀਂ ਵੀ ਤੁਸੀਂ ਪੰਜਾਬ ਦੇ ਪ੍ਰਤੀ ਫਿਕਰਮੰਦ ਹੋ, ਜਿਸ ਤੱਕ ਅਸੀਂ ਦੇਖਿਆ ਵੀ ਪੰਜਾਬ ਦੇ ਜੋ ਹਾਲਾਤ ਨੇ ਜਾਂ ਕੁਝ ਵੀ, ਤੁਸੀਂ ਉਹਨਾਂ ਲਈ ਹੈਲਪ ਕਰਦੇ ਹੋ, ਜਾਂ ਪਲੇਅਰ ਰੱਖ ਲਓ ਜਾਂ ਕੋਈ ਹੋਰ ਰੱਖ ਲਓ, ਤੁਸੀਂ ਹਰ ਜਗ੍ਹਾ ਖੜੇ ਹੋ ਪੰਜਾਬ ਦੇ ਨਾਲ।
ਹਾਂਜੀ।
ਤੁਹਾਡਾ ਇੰਨਾ ਪੰਜਾਬ ਨਾਲ ਪ੍ਰੇਮ ਆ ਤੇ ਇਹਦਾ ਕਾਰਨ ਕੀ ਆ? ਤੁਸੀਂ ਕਿਉਂ ਖੜੇ ਹੋ? ਤੁਸੀਂ ਪੰਜਾਬ ਨਾਲ ਜੁੜੇ ਕਾਹਤੋਂ? ਤੁਸੀਂ ਟੁੱਟੇ ਕਿਉਂ ਨਹੀਂ?
ਦੇਖੋ ਜੀ, ਅਸੀਂ ਪਹਿਲਾਂ ਤੋਂ ਹੀ ਜਿਵੇਂ ਪ- ਪਿੰਡਾਂ 'ਚ ਸਾਰੇ ਅਸੀਂ ਭਰਾ ਇਕੱਠੇ ਵਿਚਰੇ ਆ, ਸਾਨੂੰ ਤਾਂ ਉਵੇਂ ਹੀ ਲੱਗਦਾ ਕਿ ਬ- ਬ- ਸਾਨੂੰ ਲੱਗਦਾ ਹੀ ਨਹੀਂ ਵੀ ਅਸੀਂ ਦੂਰ ਆ, ਉੱਦਾਂ ਹੀ ਜੁੜੇ ਹੋਏ ਆ, ਉਵੇਂ ਹੀ ਪਿਆਰ ਆ, ਸਾਰੇ ਭਰਾ ਅੱਜ ਵੀ ਸਾਰੇ ਇਕੱਠੇ ਆ।
ਬਿਲਕੁਲ। ਹੂੰ ਬਾਈ ਅੱਜ ਕੱਲ ਫੋਰਨ ਦੇ ਵਿੱਚ ਸੈਟਲਡ ਆ। ਬਾਈ ਫਤਿਹ, ਜਿਵੇਂ ਤੁਸੀਂ ਇੱਥੇ ਆਪਾਂ ਦੇਖਿਆ ਸਾਨੂੰ ਗਰਾਊਂਡਾਂ ਦੇ ਵਿੱਚ, ਅਸੀਂ ਛੋਟੇ ਹੁੰਦੇ ਸੀ ਜਦੋਂ ਤੁਸੀਂ ਖੇਡਦੇ ਹੁੰਦੇ, ਬਾਈ ਗੋਪੀ ਬੈਠਾ, ਤੁਸੀਂ ਖੇਡਦੇ ਹੁੰਦੇ ਸੀ, ਇਕੱਠੇ ਖੇਡਦੇ ਹੁੰਦੇ ਸੀ, ਤੇ ਅੱਜ ਕੱਲ ਤੁਸੀਂ ਫੋਰਨ ਦੇ ਵਿੱਚ ਸੈਟਲਡ ਹੋ ਤੇ ਤੁਸੀਂ ਪੰਜਾਬ ਨੂੰ ਕਿੰਨਾ ਕੁ ਮਿਸ ਕਰਦੇ ਹੋ?
ਪਹਿਲਾਂ ਤਾਂ ਬਈ ਗੱਲ ਚੈਨਲ ਦੇਖਣ ਵਾਲਿਆਂ ਨੂੰ ਤੇ ਪੰਜਾਬ ਨੂੰ ਤਾਂ ਯਾਰ ਮਿਸ ਕਰਦੇ ਹੀ ਆ, ਕਿਉਂਕਿ ਹੁਣ ਇੱਥੋਂ ਹੀ ਗਏ ਆ ਹਨਾ, ਸਾਰਾ ਕੁਝ ਇੱਥੇ ਹੀ ਆ।
ਜੀ। ਹਾਂ।
ਤੇ ਬਾਕੀ ਸਾਡੇ ਸਾਰੇ ਭਰਾ ਪਿੱਛੇ ਵੀ ਖੜੇ ਆ ਸਾਰੇ ਐਨ ਆਰ I, ਸਾਡੀ ਉੱਥੇ ਵੀ ਗੱਲਬਾਤ ਸਾਰਿਆਂ ਨਾਲ ਹੁੰਦੀ ਰਹਿੰਦੀ ਹੈ ਨਾ।
ਹੂੰ
ਤੇ ਬਾਕੀ ਬਾਈ ਹੁਣੀ ਸਾਡੇ ਪਹਿਲਾਂ ਹੱਥ ਕਬੱਡੀ ਖੇਡਦੇ ਸੀਗੇ, ਇਹਨਾਂ ਨੂੰ ਵੇਖ ਕੇ ਅਸੀਂ ਗਾਂਹ ਲਾ ਕੇ ਖੇਡਣ ਹਨਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ
ਅਸੀਂ ਫਿਰ ਪੀੜ੍ਹੀ ਦਰ ਪੀੜ੍ਹੀ ਗਾਂਹ, ਹੁਣ ਸਾਨੂੰ ਵੇਖ ਕੇ ਕੋਈ ਹੋਰ ਲੱਗ ਗਏ ਮੁੰਡੇ ਹਨਾ।
ਬਿਲਕੁਲ ਬਿਲਕੁਲ।
ਉਹ ਰਾਮਾ ਬੈਠਾ, ਉਹ ਵੀ ਉਹ ਸਾਥੋਂ ਵੀ ਸੀਨੀਅਰ ਆ, ਬਾਈ ਹੁਣੀ ਉਹਨਾਂ ਤੋਂ ਵੀ ਸੀਨੀਅਰ ਆ।
ਹਾਂ ਹਾਂਜੀ
ਇਹ ਭਲਵਾਨੀ ਸੀ ਕੁਲਵੀਰ ਹੁਣੀ, ਤੇ ਆਪਣਾ ਬਾਈ ਜੈਲਾ ਯੂ ਐਸ ਏ ਵਾਲਾ, ਉਹ ਫਿਰ ਪ੍ਰਮੋਟਰ ਚ ਹੈਗਾ ਕੰਮ ਹਨਾ ਉਹਦਾ, ਐਂ ਕਰਕੇ ਵੀ ਸਾਰਾ।
ਹਾਂਜੀ, ਇਹ ਭਲਵਾਨੀ ਕਰਦੇ ਸੀ। ਬਿਲਕੁਲ। ਐਕਚੁਅਲੀ ਮੈਂ ਵੀਡੀਓ ਬਣਾਈ, ਇਹਦਾ ਕਾਰਨ ਇਹੀ ਬਣਿਆ, ਮੈਂ ਮੈਂ ਸਾਰਿਆਂ ਨੂੰ ਜੱਜ ਕੀਤਾ। ਮੇਰੇ ਦੋਸਤ ਬੈਠੇ, ਮੇਰੇ ਜਿਹੜੇ- ਜਿਹੜੇ ਉਮਰ ਦੇ ਸੀਗੇ ਮੁੰਡੇ ਬੈਠੇ ਆ, ਜੱਗੇ ਹੁਣੀ ਜਾਂ ਕੋਈ ਹੋਰ ਬੈਠੇ ਆ, ਤੁਸੀਂ ਆਪਦੀ ਉਮਰ ਦੇ ਬੰਦਿਆਂ ਨਾਲ ਬੈਠੇ ਆ, ਬੜਾ ਮੈਨੂੰ ਵਧੀਆ ਫੀਲ ਉਹਨਾਂ ਨਾਲ ਗੱਲ ਕਰਕੇ। ਸੋ ਮੈਂ ਮੇਰੇ ਮਾਈਂਡ 'ਚ ਥਾਟ ਆਇਆ ਵੀ ਜੇ ਸਾਨੂੰ ਵਧੀਆ ਫੀਲ ਹੋ ਰਿਹਾ, ਤੁਹਾਨੂੰ ਵੀ ਹੋਇਆ ਹੋਊਗਾ ਵੀ ਗੱਲਾਂ ਕਰਕੇ ਪੁਰਾਣੀਆਂ ਜਾਂ ਕੁਝ ਵੀ ਹਨਾ, ਕਿਉਂਕਿ ਮਸਾਂ ਇਕੱਠੇ ਹੁੰਦੇ ਆ।
ਹਾਂ ਬਿਲਕੁਲ। ਹਾਂ।
ਤੁਸੀਂ ਕਾਫੀ ਲੰਮੇ ਸਮੇਂ ਬਾਅਦ ਜਿਵੇਂ ਕਿ ਫੋਰਨ ਦੇ ਵਿੱਚ ਸੈਟਲਡ ਹੋ ਤੇ ਕਿਵੇਂ ਲੱਗ ਰਿਹਾ ਤੁਹਾਨੂੰ ਅੱਜ ਮੈਰਿਜ ਤੇ ਇਕੱਤਰ ਹੋਏ ਆ ਆਪਣੇ ਸਾਰੇ ਪਿੰਡ ਦੇ ਨੌਜਵਾਨ ਆ ਜਾਂ ਜਿਹੜੇ ਅਲੱਗ-ਅਲੱਗ ਖਿੱਤੇ ਨੂੰ ਬਿਲੋਂਗ ਕਰਦੇ, ਜਿਵੇਂ ਬਾਈ ਗੋਪੀ ਬੈਠਾ ਕਬੱਡੀ ਖੇਡਦਾ ਜਾਂ ਕੋਈ ਹੋਰ ਅਲੱਗ-ਅਲੱਗ ਜਾਂ ਕੋਈ ਸਮਾਜ ਸੇਵੀ, ਸਾਰੇ ਇਕੱਤਰ ਹੋਏ ਆ ਇੱਥੇ, ਤੇ ਕਿਵੇਂ ਦਾ ਲੱਗ ਰਿਹਾ ਅੱਜ ਤੁਹਾਨੂੰ?
ਹਾਂਜੀ, ਬਹੁਤ ਵਧੀਆ ਲੱਗ ਰਿਹਾ, ਬਹੁਤ ਚੰਗਾ। ਪਹਿਲੀ ਗੱਲ ਤਾਂ ਜਿਹੜੇ ਸਾਨੂੰ ਦੇ ਰਹੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੇਖੋ, ਸਾਡੀਆਂ ਜੜ੍ਹਾਂ ਇੱਥੇ ਜੁੜੀਆਂ ਹੋਈਆਂ ਨੇ। ਸਾਡੇ ਸ਼ੁਰੂਆਤ ਤੋਂ ਅਹ, ਸਾਡੇ ਗੋਦ ਭਲਵਾਨ ਜੀ, ਉਸ ਤੋਂ ਬਾਅਦ ਚਰਨਜੀਤ ਭਲਵਾਨ ਜੀ, ਉਸ ਤੋਂ ਬਾਅਦ ਸਾਡੇ ਜਿਹੜੇ ਸਾਡੇ ਤੋਂ ਸੀਨੀਅਰ ਮਾਸਟਰ ਨੇ ਮਾਸਟਰ ਬਲਦੇਵ, ਹੋਰ ਜਿਹੜੇ ਚਰਨੇ ਬਾਈ ਹੁਣੀ ਕਬੱਡੀ ਦੇ ਪਲੇਅਰ, ਉਸ ਤੋਂ ਬਾਅਦ ਗਾਮਾ, ਮੈਂ ਜਾਂ ਸਾਡੇ ਨਾਲ ਬਾਕੀ ਬਾਈ ਕੋਨੇ ਹੁਣੀ, ਸਾਡੇ ਤੋਂ ਬਾਅਦ ਗੋਪੀ ਪੱਤਾ ਤੇ ਭਿੰਦਰ ਹੁਣੀ ਜਿਹੜੇ ਸਾਡੇ ਤੋਂ ਬਹੁਤ ਵਧੀਆ ਹਨਾ, ਹਾਂ ਮੋਹਣਾ ਸਾਡੇ ਤੋਂ ਵਿਛੜ ਗਿਆ, ਬਹੁਤ ਵਧੀਆ ਪਲੇਅਰ।
ਜੀ, ਜੀ, ਹੂੰ ਹੂੰ
ਸੋ ਐ ਜਦੋਂ ਸਾਰੇ ਇਕੱਠੇ ਹੋ ਜਾਂਦੇ ਆ, ਪੁਰਾਣੀਆਂ ਗਰਾਊਂਡ ਦੀਆਂ ਯਾਦਾਂ, ਪੁਰਾਣੇ ਸਾਰੇ ਪਲੇਅਰ ਇਕੱਠੇ ਹੋ ਕੇ ਤੇ ਇੱਕ ਬਹੁਤ ਵਧੀਆ ਮਾਹੌਲ ਬਣ ਜਾਂਦਾ। ਬਹੁਤ ਖੁਸ਼ੀ ਹੋਈ ਤੇ ਸਾਰੇ ਇਕੱਠੇ ਹੋਏ ਤੇ ਸਾਰੇ।
ਇੱਕ ਕੁਐਸਚਨ ਆ ਤੁਹਾਨੂੰ ਵੀ ਤੁਸੀਂ ਫੋਰਨ ਦੇ ਵਿੱਚ ਚਲੋ ਆਪਣੇ ਲਾਈਫ ਸੈਟਲ ਲਈ ਜਾਂ ਆਪਾਂ ਆਪਣਾ ਵਰਕ ਕਰਦੇ ਆਪਣਾ ਵੀ ਰੀਅਲ ਦੇ ਵਿੱਚ ਤੁਹਾਨੂੰ ਉੱਥੇ ਸਕੂਨ ਆਉਂਦਾ ਕਿ ਇੱਥੇ ਆਉਂਦਾ?
ਨਹੀਂ ਦੇਖੋ, ਇੱਕ ਤਾਂ ਸਾਡੀ ਹੈਗੀ ਹੈ ਜਨਮ ਭੂਮੀ, ਇੱਕ ਸਾਡੀ ਹੈਗੀ ਕਿਰਤ ਭੂਮੀ, ਦੋਨੇ ਦਾ ਹੀ ਸਕੂਨ ਆ।
ਜੀ, ਜੀ,
ਜੇ ਜਨਮ ਭੂਮੀ ਤੋਂ ਦੂਰ ਆ ਤਦ ਵੀ ਦੁਖੀ ਆ, ਜੇ ਕਿਰਤ ਭੂਮੀ ਤੋਂ ਦੂਰ ਆ ਤਦ ਵੀ ਦੁਖੀ ਆ।
ਹੂੰ ਜੀ,
ਤੇ ਇਸ ਕਰਕੇ ਅਸੀਂ ਤਾਂ ਦੋਨੇ ਧਰਤੀਆਂ ਦਾ ਸਤਿਕਾਰ ਕਰਦੇ ਆ। ਉਹਨਾਂ ਨੇ ਸਾਨੂੰ ਰੋਜੀ ਰੋਟੀ ਦਿੱਤੀ ਏ, ਇੱਥੇ ਅਸੀਂ ਜਨਮ ਲਿਆ, ਇਸ ਧਰਤੀ ਦੇ ਵਿੱਚ ਅਸੀਂ ਪੈਦਾ ਹੋਏ ਆ।
ਜੀ,
ਅਸੀਂ ਦੋਨਾਂ ਧਰਤੀਆਂ ਦਾ ਹੀ ਬਹੁਤ ਜ਼ਿਆਦਾ ਸਤਿਕਾਰ ਕਰਦੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ। ਸੋ ਬਾਈ ਆਪਣੇ ਨਾਲ ਗੋਪੀ ਬੈਠੇ। ਗੋਪੀ ਬਾਈ, ਤੁਸੀਂ ਫੋਰਨ ਕੰਟਰੀ ਦੇ ਵਿੱਚ ਗਏ ਹੋ ਗੇਮਸ ਦੇ ਲਈ, ਜਾਂ ਜਿਵੇਂ ਤੁਹਾਡੇ ਨਾਲ ਅੱਜ ਮਿਲੇ ਆ ਬੰਦੇ, ਜਾਂ ਤੁਸੀਂ ਬਾਹਰ ਗਏ ਇਹਨਾਂ ਨਾਲ ਗੇਮ ਦੇ ਤੌਰ ਤੇ ਗਏ ਹੋ, ਜਾਂ ਇਹ ਤੁਹਾਡੇ ਨਾਲ ਸਾਰੇ ਅਟੈਚ ਆ, ਸਾਨੂੰ ਪਤਾ ਵੀ ਸਾਰਾ ਪਿੰਡ ਤੁਹਾਡੇ ਨਾਲ ਅਟੈਚ ਆ, ਤੁਹਾਨੂੰ ਕਿਵੇਂ ਦਾ ਫੀਲ ਹੋਇਆ ਅੱਜ ਵੀ ਇਕੱਤਰ ਹੋਇਆ ਤਕਰੀਬਨ ਤਕਰੀਬਨ ਵੀ ਇੱਕ ਪਹਿਲੀ ਮੈਰਿਜ ਆਪਣੇ ਪਿੰਡ ਦੇ ਵਿੱਚ ਵੀ ਜਿੱਥੇ ਸਾਰੇ ਦੇ ਸਾਰੇ ਇਕੱਤਰ ਹੋਏ, ਤੁਹਾਨੂੰ ਕਿਵੇਂ ਦਾ ਲੱਗਿਆ?
ਪਹਿਲਾਂ ਤਾਂ ਤੇਰਾ ਚੈਨਲ ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤਹਿ ਦਿਲੋਂ ਧੰਨਵਾਦ। ਮੈਂ ਐਤਕੀ ਪਹਿਲੀ ਵਾਰ ਮਹਿਸੂਸ ਕਰ ਰਿਹਾ ਵੀ ਐਤਕੀ ਬਹੁਤ ਬੰਦੇ ਆ ਜਿਹੜੇ ਇਕੱਠੇ ਆਏ ਆ, ਫੋਰਨਰ ਜਿਹੜੇ ਜਿਹੜੇ ਨਾ ਮੈਂ ਫੀਲ ਕੀਤਾ ਵੀ ਫੋਰਨਰ ਬਹੁਤ ਇਕੱਠੇ ਐਤਕੀ ਇਕੱਠੇ ਹੋਏ ਆ ਅਸੀਂ ਸਾਰੇ ਯਾਰ ਮਿੱਤਰ।
ਹਾਂ, ਉਹੀ ਮੈਂ ਫੀਲ ਕੀਤਾ
ਵੱਡੇ ਭਾਈ ਹੁਣੀ ਭਲਵਾਨ ਜੀ, ਪਹਿਲਾਂ ਕੁਸ਼ਤੀ ਕੀਤੀ, ਫਿਰ ਕਬੱਡੀ ਖੇਲੀ, ਫਿਰ ਪੀ ਏ ਪੀ ਜੁਆਇਨ ਕੀਤੀ ਇਹਨਾਂ ਨੇ ਵਧੀਆ, ਫਿਰ ਆਪਣੇ ਜਿੰਨੇ ਵੀ ਵਧੀਆ ਸਾਰਾ ਕੁਛ ਚੱਲਦਾ ਆਇਆ, ਅਸੀਂ ਖੇਲਣ ਲੱਗੇ ਇਹਨਾਂ ਨੂੰ ਦੇਖ ਦੇਖ ਕੇ, ਫਿਰ ਬਾਹਰ ਗਏ, ਇਹਨਾਂ ਨਾਲ ਪ੍ਰੇਮ ਬਣਿਆ, ਸਾਰਾ ਕੁਝ ਵਧੀਆ ਸਿੰਦੇ।
ਜੀ।
ਇਹ ਚੀਜ਼ਾਂ ਨੂੰ।
ਨਹੀਂ, ਐਕਚੁਅਲੀ ਮੈਂ ਇੱਕ- ਹਾਂ ਮੈਂ ਇਹ ਗੱਲ ਫੀਲ ਕੀਤੀ ਹੈ ਜੀ ਵੀ ਆਪਣੇ ਪਿੰਡ ਦੇ ਤਕਰੀਬਨ ਸਾਰੇ ਬੰਦੇ ਇਕੱਤਰ ਹੋਏ ਆ, ਪੁਰਾਣੇ ਨਵੇਂ ਜਿਹੜੇ ਫੋਰਨਰ ਨੇ ਜਾਂ ਕੁਛ ਜਿਹੜੇ ਰੀਅਲ ਦੇ ਵਿੱਚ ਉਹ ਬੰਦੇ ਇਕੱਤਰ ਹੋਏ ਜਿਹੜੇ ਆਪਣੇ ਪਿੰਡ ਨੂੰ ਪ੍ਰੇਮ ਕਰਦੇ ਆ, ਪੰਜਾਬ ਨੂੰ ਪ੍ਰੇਮ ਕਰਦੇ ਆ, ਉਹ ਬੰਦੇ ਇਕੱਤਰ ਹੋਏ ਆ ਆਪਣੇ ਨਾਲ, ਤੇ ਇਹ ਮੈਨੂੰ ਬਹੁਤ ਵਧੀਆ ਮੂਵਮੈਂਟ ਲੱਗਿਆ। ਲੱਖੀ ਮੇਰਾ ਦੋਸਤ ਆ, ਕਿ ਚਲੋ ਸਾਰੇ ਇਕੱਤਰ ਕਿਤੇ ਸੁੱਖੀ ਦੇ ਥਰੂ ਰੱਖ ਲਓ ਜਾਂ ਲੱਖੀ ਥਰੂ ਰੱਖ ਲਓ ਜਾਂ ਕਾਲੇ ਥਰੂ ਰੱਖ ਲਓ, ਤੇ ਉਹ ਪਰਿਵਾਰ ਦੇ ਥਰੂ ਤੁਸੀਂ ਇਕੱਤਰ ਹੋਏ ਆ, ਮੈਨੂੰ ਇਹ ਜ਼ਰੂਰੀ ਬਣਿਆ ਵੀ ਵੀਡੀਓ ਬਣਾਉਣੀ ਆ।
ਚਲੋ ਸਾਡੇ ਸੀਨੀਅਰਸ ਨੇ, ਸਾਡੇ ਤਿੰਨ ਤੋਂ ਚਾਰ ਪੀੜ੍ਹੀਆਂ ਇਕੱਠੀਆਂ ਨੇ ਅੱਜ ਹਨਾ, ਸਾਡੇ ਤੋਂ ਮਤਲਬ ਕਿ ਭਲਵਾਨ ਸਾਹਿਬ ਸਾਡੇ ਤੋਂ ਬਹੁਤ ਜ਼ਿਆਦਾ ਸੀਨੀਅਰ ਨੇ, ਕਿਤੇ ਇਹਨਾਂ ਨੂੰ ਮਿਲਣ ਦਾ ਮੌਕਾ ਬਹੁਤ ਘੱਟ ਮਿਲਦਾ ਹਨਾ, ਵੀ ਬਹੁਤ ਵੱਡੀਆਂ ਸ਼ਖਸੀਅਤਾਂ ਨੇ।
ਬਿਲਕੁਲ ਬਿਲਕੁਲ
ਬਾਈ ਗੋਪੀ ਆ, ਗੋਪੀ ਬਾਈ ਨਾਲ ਚੱਲ ਅਸੀਂ ਇਕੱਠੇ ਪ੍ਰੈਕਟਿਸ ਲਾਉਂਦੇ ਰਹੇ ਆ ਬਾਈ ਨਾਲ ਤਾਂ ਹਨਾ, ਜੈਲੇ ਬਾਈ ਹੁਣੇ ਨੇ, ਤੇ ਬਹੁਤ ਵਧੀਆ ਲੱਗਿਆ ਬਾਈ ਸਾਰਿਆਂ ਨੂੰ ਮਿਲ ਕੇ।
ਪਰ ਅੱਜ ਤੁਹਾਨੂੰ ਵੀਡੀਓ ਵਧੀਆ ਲੱਗੇ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਜੋ ਕੋਸ਼ਿਸ਼ ਕਰਾਂਗੇ ਹੋਰ ਵੀ ਆਪਣੇ ਦੋਸਤ ਮਿੱਤਰ ਆ ਜਿਹੜੇ ਫੇਮਸ ਚਿਹਰੇ ਆਪਾਂ ਉਹਨਾਂ ਨਾਲ ਪੋਡਕਾਸਟ ਕਰਾਂਗੇ, ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਬਹੁਤ ਬਹੁਤ ਧੰਨਵਾਦ।